ਬਈ ਸਾਨੂੰ ਆਹ ਖਾਲਾ ਕੱਢਦੇ ਨੂੰ ਲੱਭੀ ਇੱਕ ਅਜਿਹੀ ਚੀਜ਼ ਹੈਗੀ ਵੀ ਮਤਲਬ ਦੱਸਦੇ ਤੁਹਾਨੂੰ ਕੀ ਚੀਜ਼ ਹੈ ਨਾ। ਤੁਸੀਂ ਵੀਡੀਓ ਐਂਡ ਤੱਕ ਦੇਖਦੇ ਰਹੋ, ਵੀਡੀਓ ਦੇਖਦੇ ਰਹੋ। ਖਾਲੇ ਵਿੱਚ ਇੱਕ ਐਸੀ ਚੀਜ਼ ਲੱਭੀ ਹੈ ਬਾਈ ਤੇ ਤੁਸੀਂ ਸੋਚ ਵੀ ਨਹੀਂ ਸਕਦੇ। ਬਾਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੀਆਂ ਚੀਜ਼ਾਂ ਖਾਲਿਆਂ 'ਚ ਨਾਲਿਆਂ 'ਚ ਨਾ ਸਿੱਟਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਵਾਸਤੇ ਕਿੰਨੀ ਕੀਮਤੀ ਚੀਜ਼ਾਂ ਹੁੰਦੀਆਂ ਨੇ, ਹਨਾ। ਤੁਹਾਨੂੰ ਦਿਖਾਵਾਂਗੇ ਵੀ ਕੀ ਚੀਜ਼ ਲੱਭੀ ਹੈ, ਦੇਖਦੇ ਰਹੋ ਤੁਸੀਂ ਸਾਰੀ ਵੀਡੀਓ। ਤੇ ਐਂ ਮੰਨ ਲਓ ਵੀ ਤੁਸੀਂ ਖਾਲੇ ਦੇ ਜਮਾਂ ਥੱਲੇ ਸੀ, ਜਮਾਂ ਗਾਦ ਵਿੱਚ ਇਹੋ ਜਿਹੀ ਚੀਜ਼ ਆ, ਮਾਂ ਦੇ ਪੁੱਤ ਨੇ ਚਮਕਾਈ ਪਈ ਹੈਗੀ, ਜਮਾਂ ਖਾਲੇ ਦੇ ਥੱਲੇ ਸੀ ਬਾਈ। ਇਹੋ ਜਿਹੀਆਂ ਚੀਜ਼ਾਂ ਖਾਲੇ ਦੇ ਵਿੱਚ ਨਾ ਸਿੱਟਿਆ ਕਰੋ, ਕਿਉਂਕਿ ਆਪਣੇ ਵਾਸਤੇ, ਆਪਣੇ ਜੀਵਨ ਵਾਸਤੇ ਬਹੁਤ ਵੱਡੀ ਚੀਜ਼ ਆ। ਰੇਟ ਬਾਈ, ਰੇਟ ਵੀ ਬਹੁਤ ਹੈ ਚੀਜ਼ ਦਾ, ਹਨਾ?
ਹਾਂ ਹਾਂ।
ਰੇਟ ਬਾਈ ਬਹੁਤ ਆ ਇਹ ਚੀਜ਼ ਦਾ ਜਿਹੜੀ ਖਾਲੇ ਦੇ ਵਿੱਚ ਲੱਭੀ ਆ। ਬਾਈ ਤੁਸੀਂ ਇੱਕ ਵੀਡੀਓ ਦੇਖਦੇ ਰਹੋ ਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਖਾਲਿਆਂ ਦੇ ਵਿੱਚ ਨਾ ਸਿੱਟਿਆ ਕਰੋ, ਕਿਉਂਕਿ ਇਹ ਚੀਜ਼ ਜੇ ਆਪਾਂ ਖਾਲੇ ਦੇ ਵਿੱਚ ਸਿੱਟਦੇ ਆਪਣਾ ਜੀਵਨ ਹੀ ਨਸ਼ਟ ਹੋ ਜੂ। ਤੇ ਤੁਸੀਂ ਬਸ ਵੀਡੀਓ ਐਂਡ ਤੱਕ ਦੇਖੀ ਚੱਲਿਓ, ਹਨਾ। ਤੁਹਾਨੂੰ ਦਿਖਾਵਾਂਗੇ ਵੀ ਕੀ ਲੱਭਿਆ ਇਹਦੇ ਵਿੱਚੋਂ, ਖਾਲੇ ਦੇ ਵਿੱਚੋਂ। ਤੇ ਪੂਰੀ ਚਮਕੀਲੀ ਚੀਜ਼ ਆ, ਜਿਵੇਂ ਮਾਰਦੀ ਅੱਠ, ਤੁਹਾਨੂੰ ਦਿਖਾਵਾਂਗੇ ਵੀ ਕੀ ਚੀਜ਼ ਹੈਗੀ। ਪਰ ਆਏਂ ਬਾਈ ਆਪਦੀ ਨਿਸ਼ਾਨੀ ਦੱਸ ਕੇ ਲੈ ਜਾਓ ਵੀ, ਹਨਾ, ਜਿਹਦੀ ਵੀ ਹੋਈ ਖਾਲੇ ਦੇ ਵਿੱਚ ਹੈਗੀ, ਇੱਥੇ ਡਿੱਗੀ ਵੀ ਹੈਗੀ, ਜਿਹਦੀ ਵੀ ਚੀਜ਼ ਹੋਈ ਹੈਗੀ ਲੈ ਜਿਓ, ਠੀਕ ਆ? ਲੈ ਜਾਓ ਬਾਈ, ਠੀਕ ਆ, ਲੈ ਜਾਓ ਬਾਈ ਚੰਗਾ। ਇਹਦੇ ਵਿੱਚੋਂ ਲੱਭੀ ਹੈਗੀ, ਬਸ ਆਪਦੀ ਨਿਸ਼ਾਨੀ ਦੱਸਿਓ ਤਾਂ ਲੈ ਜਾਓ।